ਨੇ ਉਹਨੂੰ ਕਿਹਨੂੰ? ਸਰਬੱਤਰ ਰਮਣੰ, ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ। ਨਾਨਕ ਅਗਨਾਸਨ ਜਗਦੀਸ਼ਰ ਹੈ। ਜਗਦੀਸ਼ ਜਿਹੜਾ ਜਗਤ ਦਾ ਮਾਲਕ ਆ ਨਾ, ਪਾਪਾਂ ਦਾ ਨਾਸ਼ ਕਰਨ ਵਾਲਾ, ਸਾਰਿਆਂ ਵਿੱਚ ਸਮਾਇਆ ਹੋਇਆ ਹੈ ਤੇ ਉਹ ਉਸ ਨੂੰ ਸਾਰੇ ਗੁਰਮੁਖ ਪਿਆਰੇ ਸੰਤ ਜਨ ਉਹਦਾ ਸਿਮਰਨ ਕਰਦੇ ਨੇ। ਹੁਣ ਨਾਨਕ ਲਫ਼ਜ਼ ਆਇਆ, ਇੱਥੇ ਰੁਕਣਾ ਹੈ। ਜਦੋਂ ਵੀ ਨਾਨਕ ਕੱਕਾ ਮੁਕਤਾ ਆਵੇ ਤੇ ਸੰਬੋਧਨ ਹੈ ਤੇ ਉੱਥੇ ਵਿਸਰਾਮ ਲਾਉਣਾ ਹੈ। ਤੇ ਸਤ ਅੱਗੇ ਹੁਣ ਚੱਲਦੇ ਹਾਂ, ਸਤਿਗੁਰੂ ਮਹਾਰਾਜ ਸਾਹਿਬ ਜੀ ਉਹੀ ਗੱਲ ਲੜੀ ਅੱਗੇ ਤੋਰਦੇ ਨੇ, ਉਹ ਪਰਮਾਤਮਾ ਪੇਖਨ ਸੁਣਨ ਸੁਨਾਵਣੋ ਮਨ ਮੈਂ ਦ੍ਰਿੜੀਐ ਸਾਚ। ਸਤਿਗੁਰੂ ਜੀ ਕਹਿੰਦੇ ਨੇ ਉਹ ਪਰਮਾਤਮਾ ਜਿਹੜਾ ਹੈ ਉਹ ਆਪ ਸਾਰਿਆਂ ਵਿੱਚ ਹੋਣ ਕਰਕੇ ਵੇਖਦਾ ਵੀ ਉਹ ਤੇ ਸੁਣਦਾ ਵੀ ਉਹ ਤੇ ਸੁਣਾਉਂਦਾ ਵੀ ਉਹ, ਤੇ ਉਹਨੂੰ ਆਪਣੇ ਮਨ ਦੇ ਵਿੱਚ ਟਿਕਾ ਕੇ ਰੱਖਣਾ। ਤੇ ਕੌਣ ਹੈ ਉਹ? ਪੂਰ ਰਹੋ ਸਰਬੱਤਰ ਮੈਂ। ਇੱਥੇ ਮੈਂ ਦਾ ਅਰਥ ਜਿਹੜਾ ਹੈ ਵਿੱਚ ਹੈ, ਸਰਬੱਤਰ ਸਾਰਿਆਂ ਵਿੱਚ। ਇੱਥੇ ਮੈਂ ਨੂੰ ਬਿੰਦੀ ਨਹੀਂ ਲਾਉਣੀ, ਕਿਉਂਕਿ ਮੈਂ ਨੂੰ ਜਦੋਂ ਅਸੀਂ ਮੈਂ ਆਪਣੇ ਵਾਸਤੇ ਬੋਲਦੇ ਹਾਂ ਉੱਥੇ ਬਿੰਦੀ ਲੱਗਦੀ ਆ। ਇਹ ਮੈਂ ਲਫ਼ਜ਼ ਆ, ਇਹਦੇ ਇਹ ਸਰਬੱਤਰ ਮੈਂ, ਸਾਰਿਆਂ ਵਿੱਚ ਕੌਣ? ਪਰਮਾਤਮਾ ਜਿਹੜਾ ਵਸ ਰਿਹਾ ਕਣ ਕਣ ਵਿੱਚ। ਨਾਨਕ ਹਰ ਸੰਗ ਰਾਚ। ਪਹਿਲੀ ਪੰਕਤੀ ਵਿੱਚ ਆਇਆ ਕਿ ਉਹ ਸੱਚਾ ਵੇਖਣ ਸੁਣਨ ਸੁਨਾਵਣੋ ਮਨ ਮੈਂ ਦ੍ਰਿੜੀਏ ਸਾਚ, ਉਸ ਸੱਚੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਤੇ ਜਿਹੜਾ ਸਾਰਿਆਂ ਵਿੱਚ ਵਸਦਾ ਹੈ ਉਹਨੂੰ ਆਪਣੇ ਅੰਦਰ ਰਚ ਮਿਚ ਲੈਣ ਦਿਓ, ਪ੍ਰੇਮ ਦੇ ਨਾਲ ਆਪਣੇ ਅੰਦਰ ਟਿਕਣ ਦਿਓ ਉਹਦੇ ਨਾਮ ਨੂੰ, ਉਹਦੀ ਸਿਫਤ ਨੂੰ, ਉਹਦੇ ਗੁਣਾਂ ਨੂੰ। ਹੁਣ ਪੌੜੀ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਫਿਰ ਚੰਗੀ ਤਰ੍ਹਾਂ ਸਮਝਾਉਂਦੇ ਨੇ। ਸਤਿਗੁਰੂ ਕਹਿੰਦੇ ਨੇ ਹਰ ਏਕ ਨਿਰੰਜਨ ਗਾਈਐ। ਹੁਣ ਸਤਿਗੁਰੂ ਕਹਿੰਦੇ ਨੇ ਹਰੀ ਜਿਹੜਾ ਨਾ ਕੋਈ ਨਾਮ ਰੱਖ ਲਓ ਹੈ ਇੱਕ, ਨਿਰੰਜਨ ਦਾ ਭਾਵ ਹੈ ਨਿਰ ਤੇ ਅੰਜਨ ਦੋਵਾਂ ਲਫ਼ਜ਼ਾਂ ਤੋਂ ਬਣਿਆ। ਅੰਜਨ ਹੁੰਦਾ ਸੁਰਮਾ, ਕਾਲਖ ਮਾਇਆ ਦੇ ਨਾਲ, ਤੇ ਨਿਰ ਅੰਜਨ ਦਾ ਭਾਵ ਹੈ ਜਿਹਦੇ ਉੱਤੇ ਮਾਇਆ ਦਾ ਅਸਰ ਨਾ ਪਵੇ, ਕਾਲਖ ਦਾ ਅਸਰ ਨਾ ਪਵੇ। ਪਰਮਾਤਮਾ ਉਹ ਇੱਕ ਹੈ, ਉਹ ਹਰੀ ਹੈ। ਹਰ ਏਕ ਨਿਰੰਜਨ ਗਾਈਏ, ਉਹਦੀ ਉਹਦੇ ਗੁਣ ਗਾਉਣੇ ਨੇ। ਤੇ ਕਾਹਦੇ ਵਾਸਤੇ ਗਾਉਣੇ ਨੇ? ਆਪਣੇ ਭਲੇ ਵਾਸਤੇ। ਗੁਣ ਗਾਵਤ ਤੇਰੀ ਉਤਰਸ ਮੈਲ, ਉਹਦੀ ਸਿਫਤ ਕਰਨੀ, ਉਹਦੀਆਂ ਵਡਿਆਈਆਂ ਕਰਨੀਆਂ ਨੇ। ਸਾਡਾ ਇਹ ਫਰਜ਼ ਬਣਦਾ ਵਾ, ਡੇਕੀਆਂ ਵਡਿਆਈਆਂ। ਤੇ ਸਭ ਅੰਤਰ ਸੋਈ। ਫਿਰ ਉੱਥੇ ਅੱਗੇ ਗੱਲ ਆ ਗਈ ਕਿ ਸਾਰਿਆਂ ਦੇ ਅੰਦਰ ਉਹ ਸੋਈ ਪਰਮਾਤਮਾ ਹੀ ਹੈ ਜਿਹਨੂੰ ਨਿਰੰਜਨ ਕਿਹਾ ਜਾਂਦਾ, ਜਿਹਨੂੰ ਹਰੀ ਕਿਹਾ ਜਾਂਦਾ, ਉਹਦੇ ਗੁਣ ਗਾਈਏ। ਕਰਨ ਕਾਰਨ ਸਮਰੱਥ ਪ੍ਰਭ। ਕਰਨ ਦਾ ਭਾਵ ਹੈ ਜਗਤ, ਕਾਰਨ ਦਾ ਭਾਵ ਹੈ ਮੂਲ, ਸ੍ਰਿਸ਼ਟੀ ਨੂੰ ਸਾਜਣ ਵਾਲਾ, ਤੇ ਉਹ ਸਰਬ ਕਲਾ ਸਮਰੱਥ ਹੈ, ਉਹ ਸਾਜ ਵੀ ਸਕਦਾ, ਉਹ ਨੱਕ ਨੱਥ ਖਸਮ ਹੱਥ ਸਾਰੇ ਉਹਦੇ ਕਾਬੂ ਵਿੱਚ ਨੇ। ਉਹਦੇ ਵਿੱਚ ਇੰਨੀ ਸਮਰੱਥਾ ਹੈ ਕਿ ਉਹ ਸ੍ਰਿਸ਼ਟੀ ਨੂੰ ਸਾਜ ਸਕਦਾ ਹੈ। ਤੇ ਫਿਰ ਜੋ ਕਰੇ ਸੋ ਹੋਈ, ਤੇ ਕਹਿੰਦੇ ਨੇ ਹੁੰਦਾ ਉਹ ਜੋ ਪਰਮਾਤਮਾ ਕਰਨਾ ਚਾਹੇ। ਹੁਣ ਅੱਗੇ ਕਹਿੰਦੇ ਨੇ ਖਿਨ ਮੈਂ ਥਾਪ ਥਾਪਦਾ, ਤੇ ਕਹਿੰਦੇ ਨੇ ਉਹ ਇੱਕ ਛਿਨ ਦੇ ਵਿੱਚ ਅੱਖਾਂ ਬੰਦ ਕਰਨ ਜਿਹਨੇ ਉਹ ਸਮੇਂ ਵਿੱਚ ਉਹ ਸ੍ਰਿਸ਼ਟੀ ਨੂੰ ਸਾਜ ਸਕਦਾ, ਉਹ ਇੰਨੇ ਛਿਨ ਦੇ ਵਿੱਚ ਹੀ ਉਹ ਖਤਮ ਕਰ ਸਕਦਾ, ਇਹ ਉਹਦੇ ਵਿੱਚ ਸਮਰੱਥਾ ਹੈ। ਤੇ ਉਹ ਹੈ ਵੀ ਇੱਕ, ਫਿਰ ਚੇਤੇ ਕਰਾਉਂਦੇ ਨੇ ਤਿਸ ਬਿਨ ਨਹੀਂ ਕੋਈ, ਉਹ ਤੋਂ ਬਗੈਰ ਹੋਰ ਕੋਈ ਸ਼ਰੀਕ ਨਹੀਂ ਉਹਦਾ। ਉਹ ਕਿੱਥੇ ਵਸਦਾ ਹੈ? ਖੰਡ ਸਾਰੇ ਧਰਤੀ ਦੇ ਹਿੱਸਿਆਂ ਵਿੱਚ, ਬ੍ਰਹਿਮੰਡ ਬ੍ਰਹਿਮੰਡ ਵਿੱਚ, ਪਾਤਾਲ ਪਤਾਲ ਵਿੱਚ ਦੀਪ ਤੇ ਸੱਤ ਦੀਪ ਤੇ ਪਤਾਲ ਤੇ ਬ੍ਰਹਿਮੰਡ। ਸਤਿਗੁਰੂ ਜੀ ਤੇ ਕਹਿੰਦੇ ਨੇ ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ। ਖੰਡਾਂ ਬ੍ਰਹਮੰਡਾਂ ਦੀਪਾਂ ਪਤਾਲਾਂ ਵਿੱਚ ਜਿਹੜਾ ਵਸ ਰਿਹਾ ਨਾ, ਰਵਿਆ ਸਭ ਲੋਈ। ਲੋਈ ਦਾ ਭਾਵ ਹੈ ਲੋਕ, ਸਾਰੇ ਤਿੰਨ ਲੋਕ ਨੇ, ਸਾਰਿਆਂ ਸਾਰਿਆਂ ਥਾਵਾਂ ਤੇ ਉਹ ਅਕਾਲ ਪੁਰਖ ਵਸ ਰਿਹਾ ਹੈ। ਪਰ ਉਹਦੇ ਗੁਣ ਕੌਣ ਗਾ ਸਕਦਾ ਹੈ? ਤੇ ਉਸ ਪਰਮਾਤਮਾ ਜੇ ਕਿਸੇ ਨੂੰ ਮੱਤ ਦੇਵੇ, ਸੋਝੀ ਦੇਵੇ, ਤੇ ਫਿਰ ਉਹ ਹੀ ਇਸ ਗੱਲ ਨੂੰ ਸਮਝਦਾ ਹੈ ਕਿ ਹੋਰ ਆਸਰੇ ਛੱਡ ਕੇ ਇੱਕ ਅਕਾਲ ਪੁਰਖ ਦੇ ਗੁਣ ਗਾਉਣੇ ਹੀ ਸਾਡਾ ਭਲਾ ਹੈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਨ ਦਾ ਭਾਵ ਸੇਵਕ, ਉਹ ਮਨੁੱਖ। ਉੱਪਰ ਲਫ਼ਜ਼ ਸੋਈ ਆਇਆ ਸੀ, ਉਹਦਾ ਅਰਥ ਪਰਮਾਤਮਾ ਸੀ। ਇੱਥੇ ਇਸ ਸੋਈ ਦਾ ਅਰਥ ਹੈ ਉਹ ਮਨੁੱਖ, ਉਹ ਸੇਵਕ ਪਵਿੱਤਰ ਹੈ ਜਿਹਨੂੰ ਉਹ ਸਮਝ ਦੇਵੇ ਤੇ ਆਪਣੇ ਗੁਣ ਗਵਾਵੇ, ਸਿਫਤ ਕਰਾਵੇ ਤੇ ਆਪਣੇ ਨਾਮ ਨਾਲ ਜੋੜੇ, ਜੇ ਉਹਨੂੰ ਗੁਰੂ ਦੀ ਮੱਤ ਉਹਨੂੰ ਪ੍ਰਾਪਤ ਹੋਵੇ, ਉਹ ਫਿਰ ਪਵਿੱਤਰ ਹੋ ਸਕਦਾ। ਤੇ ਜਿਹੜਾ ਪਵਿੱਤਰ ਹੋ ਗਿਆ ਉਹ ਫਿਰ ਪਰਮਾਤਮਾ ਦੇ ਨਾਲ ਉਹਦੀ ਵਿੱਥ ਨਹੀਂ ਰਹਿੰਦੀ। ਕਿਉਂ? ਕਿਉਂਕਿ ਸੁਭਾਅ ਰਲ ਗਿਆ। ਪਰਮਾਤਮਾ ਦਾ ਸੁਭਾਅ ਹੋਰ ਹੈ, ਸਾਡਾ ਹੋਰ ਹੈ। ਤੇ ਫਿਰ ਇਸ ਕਰਕੇ ਪਿਤਾ ਪੁੱਤ ਦਾ ਸੁਭਾਅ ਵੱਖਰਾ ਹੋਵੇ ਤੇ ਖਟਾਪਟੀ ਰਹਿੰਦੀ ਆ। ਇਸੇ ਤਰ੍ਹਾਂ ਸਾਡਾ ਜਦੋਂ ਸੁਭਾਅ ਪ੍ਰਭੂ ਨਾਲ ਨਹੀਂ ਮਿਲਦਾ ਤੇ ਗੁਰੂ ਸਾਨੂੰ ਬਾਣੀ ਰਾਹੀਂ ਉਹਦੇ ਗੁਣ, ਉਹਦੀਆਂ ਸਿਫਤਾਂ, ਉਹਦੇ ਸੁਭਾਅ ਬਾਰੇ ਦੱਸਦਾ ਕਿ ਪਰਮਾਤਮਾ ਜਿਹੜਾ ਹੈ, ਅਸੀਂ ਖੁਦਗਰਜ਼ ਹਾਂ, ਉਹ ਅਲਗਰਜ਼ ਹੈ, ਅਸੀਂ ਖਿੱਚਣ ਵਾਲੇ ਹਾਂ, ਉਹ ਵੰਡਣ ਵਾਲਾ ਹੈ। ਤੇ ਜਦੋਂ ਸਾਡਾ ਸੁਭਾਅ ਉਹ ਹੋ ਜਾਂਦਾ ਹੈ, ਸਾਡਾ ਮਨ ਪਵਿੱਤਰ ਹੋ ਜਾਂਦਾ ਹੈ, ਤੇ ਫਿਰ ਅਸੀਂ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਮਿਟ ਗਏ ਗਵਨ ਪਾਏ ਵਿਸਰਾਮ। ਫਿਰ ਸਾਡੀ ਯਾਤਰਾ ਜਿਹੜੀ ਹੈ ਨਾ ਸਫਲ ਹੋ ਜਾਂਦੀ ਹੈ। ਅਸੀਂ ਇੱਥੇ ਮੁਸਾਫਰਖਾਨੇ ਵਿੱਚ ਆਏ ਹਾਂ, ਇੱਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਬਿਤਾਏ। ਫਿਰ ਸਾਡੀ ਯਾਤਰਾ ਸਫਲ ਹੋ ਜਾਂਦੀ ਆ। ਸਫਲ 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 ਭਈ ਜਾਤਾ, ਆਵਣ ਜਾਣ ਰਹੇ ਮਿਲੇ ਸਾਧਾ। ਜਦੋਂ ਗੁਰੂ ਮਿਲਿਆ, ਸਾਡੇ ਜਨਮ ਮਰਨ ਦੇ ਗੇੜ ਮੁੱਕ ਗਏ, ਸਾਡੀ ਯਾਤਰਾ ਸਫਲ ਹੋ ਗਈ। ਅਸੀਂ ਪ੍ਰਭੂ ਤੋਂ ਵਿਛੜੇ ਸਾਂ ਆਪਣੇ ਕਰਮਾਂ ਕਰਕੇ, ਕਿਰਤ ਕਰਮ ਕੇ ਵਿਛੜੇ, ਤੇ ਫਿਰ ਉਹਨੇ ਕਿਰਪਾ ਕਰਕੇ ਮਿਲਾ ਲਿਆ ਅਤੇ ਅਸੀਂ ਉਹਦੇ ਨਾਲ ਜੁੜ ਗਏ, ਉਹਦਾ ਹੀ ਰੂਪ ਹੋ ਗਏ, ਕੋਈ ਵੱਖਰੀ ਚੀਜ਼ ਨਾ ਰਹੀ। ਸੋ ਸਰਬੱਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਗੁਰਮੁਖਾਂ ਪਿਆਰਿਆਂ ਨੇ ਬੜੀ ਸ਼ਰਧਾ ਭਾਵ ਨਾਲ ਜਲ ਪਾਣੀ ਵੀ ਤਿਆਰ ਕੀਤਾ ਹੈ, ਸੇਵਾ ਕੀਤੀ ਹੈ, ਕੀਰਤਨ ਹੋਇਆ ਹੈ, ਸਾਰੇ ਬੜੇ ਪ੍ਰੇਮ ਦੇ ਨਾਲ ਸ਼ਰਧਾ ਭਾਵਨੀ ਦੇ ਨਾਲ ਸੁਣਿਆ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆਈਆਂ ਹੋਈਆਂ ਸੰਗਤਾਂ ਦਾ। ਹੁਣ ਜੋ ਸਮਾਪਤੀ ਤੋਂ ਬਾਅਦ ਜਿੱਥੇ ਕੜਾਹ ਪ੍ਰਸਾਦ ਦੀ ਦੇਗ ਵਰਤਾਈ ਜਾਣੀ ਹੈ, ਉਸ ਤੋਂ ਬਾਅਦ ਜਲ ਪਾਣੀ ਦਾ ਪ੍ਰੋਗਰਾਮ ਕੀਤਾ ਗਿਆ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਉਹ ਸਾਰਿਆਂ ਨੇ ਛਕ ਕੇ ਫੇਰ ਜਾਣਾ, ਅਤੇ ਜੋ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਗੁਰੂ ਘਰ ਵਿੱਚ ਆਓ, ਗੁਰਬਾਣੀ ਦੇ ਨਾਲ ਜੁੜੋ, ਸੇਵਾ ਕਰੋ ਅਤੇ ਆਪਣੇ ਜਨਮ ਨੂੰ ਸਫਲਾ ਬਣਾਓ। ਇਹੀ ਸਾਡੇ ਨਾਲ ਜਾਣੀ ਹੈ, ਬਾਕੀ ਸਭ ਕੁਝ ਇੱਥੇ ਰਹਿ ਜਾਣਾ। ਜਾਣ ਸਾਡੀ ਆਤਮਾ ਦੀ ਜਿਹੜੀ ਖੁਰਾਕ ਹੈ ਉਹ ਸੇਵਾ ਅਤੇ ਬਾਣੀ ਹੈ, ਅਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਸਰੀਰ ਦੀਆਂ ਨੇ, ਅਤੇ ਉਹ ਸਰੀਰ ਦੇ ਨਾਲ ਜੋ ਵੀ ਘਰ ਮਾਇਆ ਉਹ ਨਾਲ ਹੀ ਸਰੀਰ ਦੇ ਖਤਮ ਹੋ ਜਾਣੀ ਆ, ਅਤੇ ਜਾਣ ਵਾਲੀ ਜਿਹੜੀ ਚੀਜ਼ ਹੈ ਉਹ ਪ੍ਰਭੂ ਦਾ ਨਾਮ, ਬਾਣੀ ਅਤੇ ਸੇਵਾ ਹੈ। ਅਤੇ ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿ।